ਪੰਜਾਬੀ ਆ ਜਿੱਧਰ ਨੂੰ ਪੈ ਗਏ ਪੈ ਗਏ ਤੇ ਹੁਣ ਦੋ ਗੰਮਾਂ ਨੂੰ ਪਾਏ ਹੋਇਆ ਇੱਕ ਤਾਂ ਨਸ਼ਾ ਵਿਰੁੱਧ ਤੇ ਇੱਕ ਸਿੱਖਿਆ ਕ੍ਰਾਂਤੀ ਵਾਸਤੇ ਦੋ ਗੰਮਾਂ ਨੂੰ ਪਏ ਹੋਇਆ ਔਰ ਹਰ ਰੋਜ਼ ਬਲਡੋਜ਼ਰ ਚੱਲ ਰਹੇ ਨੇ بڑے ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ ਔਰ ਇਹ ਵੀ ਨਹੀਂ ਹੈਗਾ ਕਿ ਤੁਸੀਂ ਇਹ ਕਹੋ ਕਿ ਯਾਰ 15 ਕਿ ਦਿਨ ਚੱਲੂ ਕੰਮ ਕਰਦੇ ਹੁੰਦੇ ਐ ਜੇ ਨਾ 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 ਔਰ ਇਹ ਵੀ ਨਹੀਂ ਹੈਗਾ ਕੋਈ ਕੋਈ ਪੁਲਿਸ ਵਾਲਾ ਫੜਾਇਆ ਗਿਆ ਵਿੱਚੋਂ ਵੀ ਇਹਨੂੰ ਤਾਂ ਥੋੜਾ ਜਿਹਾ ਮਾਫੀ ਕਰ ਦਿਓ ਚੱਲ ਆਪਣਾ ਸਟਾਫ ਮੈਂਬਰ ਨਾ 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 ਬਲਡੋజర్ ਉੱਥੇ ਵੀ ਚੱਲੂਗਾ ਸਤਿਗੁਰੂ ਭਗਵਾਨ ਸਿੰਘ ਮਾਨ ਜੀ ਹਰ ਇੱਕ ਜੀ ਜਿੰਦਾਬਾਦ ਸਤਿਗੁਰੂ ਜੀ ਜਿੰਦਾਬਾਦ ਸਤਿਗੁਰੂ ਜੀ ਜਿੰਦਾਬਾਦ ਭਗਵਾਨ ਭਗਵਾਨ ਸਿੰਘ ਮਾਨ ਜੀ ਮਿਹਰਬਾਨੀ ਜੀ ਸੋ ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ ਇੱਥੇ ਤਾਂ ਹੁਣ ਸਾਰਿਆਂ ਨੂੰ ਕਾਨੂੰਨ ਮੁਤਾਬਕ ਚਾਹੇ ਉਹ ਮੰਤਰੀ ਹੈ ਚਾਹੇ ਸੰਤਰੀ ਹੈ ਸਜ਼ਾ ਤਾਂ ਮਿਲੂਗੀ ਜੀ ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਜਿਨ੍ਹਾਂ ਨੇ ਸਾਡੀਆਂ 3 ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਨੇ ਚਿੱਟੇ ਨਾਲ ਜਿਨ੍ਹਾਂ ਨੇ ਘਰਾਂ 'ਚ ਸੱਤਰ ਪਛਾਏ ਨੇ ਤੇ ਉਹੀ ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ ਚਲੋ ਨਿਕਲੋ ਬਾਹਰ ਕਰੋ ਬਲਡੋਜ਼ਰ ਆ ਰਿਹਾ ਹੈ ਜਲਦੀ ਐਨਡੀਪੀਐਸ ਦੇ ਪਰਚੇ ਹੈਗੇ ਨੇ ਕੋਟਾਂ ਜੇ ਅਸੀਂ ਆਪੀ ਦੇਖਾਂਗੇ ਪਰ ਲੋਕ ਵੀ ਸਾਥ ਦੇ ਰਹੇ ਨੇ ਹੁਣ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਮਤੇ ਪਾ ਕੇ ਦੇ ਰਹੀਆਂ ਨੇ ਅਸੀਂ ਤੁਹਾਡੇ ਨਾਲ ਹਾਂ ਜੀ ਲੋਕਾਂ ਤੋਂ ਬਿਨਾਂ ਲਹਿਰ ਨਹੀਂ ਬਣਨੀ ਇਹ ਇਹ ਕੰਮ ਇਕੱਲੇ ਪੁਲਿਸ ਦਾ ਨਹੀਂ ਹੈਗਾ ਇਹ ਲਹਿਰ ਬਣਾਉਣੀ ਪਾਉਗੀ ਹੁਣ ਇਸ ਵਕਤ ਪੂਰੇ ਦੇਸ਼ ਦੇ ਵਿੱਚ ਇਹ ਗੱਲ ਚੱਲਦੀ ਹੈ ਕਿ ਪੰਜਾਬ 'ਚ ਕੋਈ ਐਕਸ਼ਨ ਹੋ ਰਿਹਾ ਯਾਰ ਕਿ ਪੰਜਾਬ 'ਚ ਕੋਈ ਕੰਮ ਚੱਲ ਰਿਹਾ ਹੈ ਔਰ ਇਹ ਵੀ ਨਹੀਂ ਹੈਗਾ ਕਈਆਂ ਦੇ ਮਨ 'ਚ ਹੋਊਗਾ ਬਾਈ 3 ਸਾਲ ਬਾਅਦ ਕਿਉਂ ਸ਼ੁਰੂ ਕੀਤਾ ਪਹਿਲਾਂ ਕਿਉਂ ਨਹੀਂ ਕੀਤਾ ਪਲੈਨਿੰਗ ਤਾਂ ਬਹੁਤ ਦੇਰ ਪਹਿਲਾਂ ਦੀ ਚੱਲਦੀ ਸੀ ਕਿ ਕਿਵੇਂ ਕਰਨਾ ਹੈ ਉਦੋਂ ਬਾਅਦ ਕੀ ਹੋਊਗਾ ਮੈਨ ਸਪਲਾਈ ਤਾਂ ਸਪਲਾਈ ਲਾਈਨ ਤੋੜਨੀ ਤਾਂ ਖਾ ਸਕ ਔਖੀ ਨਹੀਂ ਸਪਲਾਈ ਲਾਈਨ ਤਾਂ ਜਦੋਂ ਮਰਜ਼ੀ ਬੰਦ ਕਰ ਦੋ ਸਪਲਾਈ ਲਾਈਨ ਟੁੱਟ ਗਈ ਤਾਂ ਜਿਹੜੇ ਵਿਚਾਰੇ ਨੌਜਵਾਨ ਇਸ ਸੰਗਤ ਚ ਪੈ ਗਏ ਬੁਰੀ ਸੰਗਤ ਚ ਨਸ਼ੇ ਦੇ ਐਡਿਕਟਡ ਹੋ ਗਏ ਮਰੀਜ਼ ਬਣ ਗਏ ਫਿਰ ਉਹਨਾਂ ਨੂੰ ਜਦੋਂ ਨਸ਼ਾ ਨਾ ਮਿਲੇ ਉਹ ਤੜਫਣਗੇ ਫੋਨ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ ਪਹਿਲਾਂ ਓਪਟ ਸੈਂਟਰ ਅਪਡੇਟ ਕੀਤੇ ਉੱਥੇ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਦੀਆਂ ਦਵਾਈਆਂ ਰੱਖੀਆਂ ਕਿ ਜੇ ਆਉਣਗੇ ਤਾਂ ਉਹਨਾਂ ਨੂੰ ਦਵਾਈਆਂ ਤੇ ਲਿਆ ਕੇ ਘਟੋਕ ਘਟੋ ਉਹਨਾਂ ਨੂੰ ਜਾਨ ਨੂੰ ਨੀ ਖਤਰਾ ਹੋਣਾ ਚਾਹੀਦਾ ਰੀਹੈਬ ਸੈਂਟਰ ਬਣਾਏ ਫਿਰ ਇਹ ਚੈੱਕ ਕੀਤਾ ਕਿ ਕਿਹੜੇ ਕਿਹੜੇ ਏਰੀਆ ਚੋਂ ਨਸ਼ਾ ਜਾਂਦਾ ਹੈ ਮਤਲਬ ਸਪਲਾਈਅਰ ਕਿੱਥੇ ਨੇ ਜਿਹੜੇ ਨਸ਼ੇ ਨਸ਼ਾ ਲੈਂਦੇ ਨੇ ਅਸੀਂ ਉਹਨਾਂ ਨੂੰ ਸਮਗਲਰ ਨਹੀਂ ਕਹਿੰਦੇ ਉਹ ਤਾਂ ਮਰੀਜ਼ ਨੇ ਉਹਨਾਂ ਦਾ ਇਲਾਜ ਕਰਾਵਾਂਗੇ ਬਾਅਦ ਚ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਰਾਹੀਂ ਜਾਂ ਜੋ ਜੋ ਵੀ ਉਹਨਾਂ ਦਾ ਇੱਛਾ ਹੋਗੀ ਉਹਨਾਂ ਨੂੰ ਮੁੱਖ ਧਾਰਾ 'ਚ ਵਾਪਸ ਲੈ ਕੇ ਆਵਾਂਗੇ ਕੰਮ ਤੇ ਲਾਵਾਂਗੇ ਹੱਥਾਂ 'ਚੋਂ ਟੀਕੇ ਖੋਕੇ ਟਿਫਨ ਦੇਵਾਂਗੇ ਤਾਂ ਕਿ ਦੁਬਾਰਾ ਨਾ ਸੋਚਣ ਇਧਰਵਾਰ ਇੱਕ ਕੁਝ ਬਿਜ਼ੀ ਹੋ ਜਾਣਗੇ ਫਿਰ ਉਹ ਖੇਡਾਂ ਦੇ ਮੈਦਾਨ ਬਣ ਰਹੇ ਨੇ ਤਾਂ ਕਿ ਖੇਡਾਂ ਵੱਲ ਜਾਣ ਖੇਡਾਂ ਵਤਨ ਪੰਜਾਬ ਦੀਆਂ ਚੱਲ ਰਹੀਆਂ ਨੇ